ਚ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਵੀ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਆਮ ਲੋਕਾਂ ਦੀ ਵੀ ਅਲੱਗ-ਅਲੱਗ ਰਾਏ ਸਾਹਮਣੇ ਆ ਰਹੀ ਹੈ ਤੇ ਇਸ ਬਾਰੇ ਹੋਰ ਵਿਸਥਾਰ ਦੇ ਨਾਲ ਅਸੀਂ ਚਰਚਾ ਕਰਾਂਗੇ, ਹੋਰ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਰਿਟਾਇਰਡ ਕਰਨਲ ਦਲਜੀਤ ਸਿੰਘ ਚੀਮਾ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ।
Thank you ਜੀ, thank you Parminder ਜੀ।
ਸਰ, ਬਿਲਕੁਲ ਤਾਜ਼ਾ ਐਪੀਸੋਡ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ 2-3 ਦਿਨ ਲਗਾਤਾਰ ਹਾਲਾਤ ਰਹੇ, ਕਿਉਂਕਿ ਪੰਜਾਬ ਦੇ ਲਿਹਾਜ਼ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਦੇ 6 ਜ਼ਿਲ੍ਹੇ ਜਿਹੜੇ ਕਿ ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਸੀ ਤੇ ਕੱਲ ਅਚਾਨਕ ਜੋ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਦਾ, ਜੰਗਬੰਦੀ ਦਾ ਫੈਸਲਾ ਲਿਆ ਗਿਆ ਹੈ, ਜਿਸ ਦੇ ਬਾਰੇ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਵੀ ਜਾਣਕਾਰੀ ਦਿੱਤੀ ਗਈ, ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ। ਪਹਿਲਾਂ ਤਾਂ ਇਹੀ ਸਵਾਲ ਹੈ ਕਿ ਸਰ, ਤੁਸੀਂ ਜੋ ਇਹ ਫੈਸਲਾ ਲਿਆ ਗਿਆ ਜੰਗਬੰਦੀ ਵਾਲਾ, ਸੀਜ਼ ਫਾਇਰ ਵਾਲਾ, ਇਸ ਨੂੰ ਤੁਸੀਂ ਕਿਸ ਲਿਹਾਜ਼ ਦੇ ਨਾਲ ਵੇਖਦੇ ਹੋ?
ਪਹਿਲਾਂ ਤਾਂ ਅਸੀਂ ਇਹ ਸਮਝ ਲਈਏ ਕਿ ਅੰਡਰਸਟੈਂਡਿੰਗ ਤੇ ਐਗਰੀਮੈਂਟ ਦੇ ਵਿੱਚ ਫਰਕ ਹੁੰਦਾ ਹੈ। ਇਹ ਜਿਹੜਾ ਸੀਜ਼ ਫਾਇਰ ਹੋਇਆ ਹੈ, it is a understanding, meeting of two minds, ਇਹ ਕੋਈ ਐਗਰੀਮੈਂਟ ਨਹੀਂ ਹੈ।
ਜੀ। ਹੂੰ ਜੀ। ਹੂੰ
ਔਰ ਇਹਦਾ ਮਤਲਬ ਇਹ ਹੁੰਦਾ ਹੈ ਕਿ ਸਿਰਫ ਮਿਲਟਰੀ ਐਕਸ਼ਨ ਜਿਹੜਾ ਨਾ, ਉਹਨਾਂ ਦੋਨਾਂ ਸਾਡੀਆਂ ਦੇਸ਼ਾਂ ਦੇ ਡੀਜੀਐਮਓ ਨੇ ਗੱਲ ਕਰਕੇ ਔਰ ਪਹਿਲ ਕੀਤੀ ਗਈ ਪਾਕਿਸਤਾਨ ਵੱਲੋਂ, ਉਹਨਾਂ ਦੇ ਡੀਜੀਐਮਓ ਨੇ ਫੋਨ ਕੀਤਾ।
ਹੂੰ
ਆਬਵੀਅਸਲੀ ਇਹਦਾ ਮਤਲਬ ਇਹ ਸੀ ਕਿ ਪਾਕਿਸਤਾਨ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਹਾਲਾਤ ਜਿਹੜੇ ਬਣੇ ਹੋਏ ਸਨ ਪਾਕਿਸਤਾਨ ਦੇ ਖਿਲਾਫ, ਉਹਨਾਂ ਚੋਂ ਉਹ ਕੋਈ ਫੇਸ ਸੇਵਿੰਗ ਤਰੀਕਾ ਲੱਭ ਕੇ ਵਿੱਚੋਂ ਨਿਕਲ ਜਾਏ।
ਹੂੰ
ਔਰ ਇਹਦਾ ਮਤਲਬ ਇਹ ਵੀ ਹੈ ਕਿ ਬੈਕ ਚੈਨਲ ਡਿਪਲੋਮੇਸੀ ਕੰਮ ਕਰ ਰਹੀ ਸੀ, ਪਾਕਿਸਤਾਨ ਅਪਰੋਚ ਕਰ ਰਿਹਾ ਸੀ ਕਈ ਦੇਸ਼ਾਂ ਨੂੰ ਔਰ ਉਹਨਾਂ ਵਿੱਚੋਂ ਜਾ ਕੇ ਚਲੋ ਇਹ ਹੋਇਆ।
ਜੀ। ਹੂੰ
ਹੁਣ ਦੂਜੀ ਗੱਲ ਸਮਝਣ ਵਾਲੀ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਲਾਈਨ ਆਫ ਕੰਟਰੋਲ ਜਾਂ ਕਮਾਂਡ ਤੇ ਕੰਟਰੋਲ ਦੇ ਦੋ ਅਲੱਗ-ਅਲੱਗ ਹਿੱਸੇ ਨੇ, ਦੋ ਅਲੱਗ-ਅਲੱਗ ਐਸਟੈਬਲਿਸ਼ਮੈਂਟ ਨੇ, ਇੱਕ ਸਿਵਲ ਐਡਮਿਨਿਸਟ੍ਰੇਸ਼ਨ ਹੈ ਤੇ ਇੱਕ ਜਨਰਲ ਮੁਨੀਰ।
ਬਿਲਕੁਲ। ਹੂੰ
ਹੁਣ ਇਹ ਜਿਹੜੀ ਵਾਇਓਲੇਸ਼ਨ ਅਸੀਂ ਦੇਖੀ ਸੀਜ਼ ਫਾਇਰ ਦੀ ਕੁਝ ਘੰਟਿਆਂ ਤੱਕ ਜਿਹੜੀ ਚੱਲੀ, ਹੌਲੀ ਹੌਲੀ ਸ਼ਾਇਦ ਇਹ ਸੈਟਲ ਹੋ ਰਿਹਾ ਹੈ, ਉਹ ਵਾਇਓਲੇਸ਼ਨ ਦਾ ਮਤਲਬ ਇਹ ਸੀ ਕਿ ਜਦੋਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਸਮਝ ਲੱਗ ਗਈ ਕਿ ਅੱਗੇ ਜਾਣਾ ਜਿਹੜਾ ਹੈ ਉਹ ਤਬਾਹੀ ਵੱਲ ਲੈ ਜਾਏਗਾ, ਪਰ ਆਰਮੀ ਜਨਰਲ ਜਿਹੜੇ ਨੇ ਨਾ, ਉਹਨਾਂ ਨੇ ਆਪਣੀ ਹੋਂਦ ਨੂੰ, ਆਪਣੀ ਪੋਜੀਸ਼ਨ ਨੂੰ ਆਵਾਮ ਦੇ ਵਿੱਚ ਬਣਾਏ ਰੱਖਣ ਵਾਸਤੇ ਕੋਸ਼ਿਸ਼ ਕੀਤੀ ਕਿ ਇਹਨੂੰ ਅਜੇ ਲਮਕਾਇਆ ਜਾਏ।
ਹੂੰ ਜੀ। ਹੂੰ ਜੀ।
ਦੂਜੀ ਗੱਲ ਜਿਹੜੀ ਮੈਂ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ ਪਰਮਿੰਦਰ ਜੀ, ਗੱਲ ਇਹ ਹੈ ਕਿ ਐਜ਼ ਏ ਆਰਮੀ ਆਫਸਰ ਤੇ ਮੈਂ ਸਮਝਦਾ ਕਿ ਜਿਹੜਾ ਇੱਕ ਪ੍ਰਿੰਸੀਪਲ ਆਫ ਵਾਰ ਹੁੰਦਾ ਨਾ, ਮੇਨਟੇਨੈਂਸ ਆਫ ਮੋਮੈਂਟਮ, ਕਿ ਸ਼ਾਇਦ ਥੋੜਾ ਜਿਹਾ ਹੋਰ ਧੱਕਾ, ਸ਼ਾਇਦ ਥੋੜਾ ਜਿਹਾ ਹੋਰ ਧੱਕਾ, ਉਹਦਾ ਕੁਝ ਹੋਰ ਅਸਰ ਹੁੰਦਾ।
ਹੂੰ ਹੂੰ ਹੂੰ
ਪਰ ਐਜ਼ ਏ ਹਿਊਮਨ ਬੀਇੰਗ ਲੜਾਈ ਜਿਹੜੀ ਹੈ ਉਹ ਇੰਨੀ ਮਾੜੀ ਚੀਜ਼ ਹੈ।
ਹੂੰ
ਅਸੀਂ ਲੜਾਈਆਂ ਵੇਖੀਆਂ ਨੇ, ਉਹਦੀ ਤਬਾਹੀ ਵੇਖੀ ਹੈ। ਇਸ ਕਰਕੇ ਮੈਂ ਸਮਝਦਾ ਕਿ ਸ਼ਾਇਦ ਇਹ ਬੜੀ ਅੱਛੀ ਗੱਲ ਹੈ ਕਿ ਅਸੀਂ ਆਪਣਾ ਮੈਸੇਜ ਦੇ ਦਿੱਤਾ ਅਸੀਂ ਕਲੀਅਰ ਕਰ ਦਿੱਤਾ ਸਾਰੀ ਦੁਨੀਆ ਨੂੰ ਤੇ ਖਾਸ ਕਰਕੇ ਪਾਕਿਸਤਾਨ ਨੂੰ ਕਿ ਜੇ ਤੁਸੀਂ ਇਹੋ ਜਿਹੀ ਹਰਕਤ ਕਰੋਗੇ।
ਹੂੰ ਬਿਲਕੁਲ ਸਰ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਤੁਸੀਂ ਖੁਦ ਲੜਾਈਆਂ ਵੇਖੀਆਂ ਨੇ, ਉਹ ਤਬਾਹੀ ਹੁੰਦੀ ਵੀ ਵੇਖੀ ਹੈ, ਪਰ ਨਾਲ ਇੱਥੇ ਇਹ ਵੀ ਜ਼ਰੂਰ ਸਵਾਲ ਬਣਦਾ ਹੈ ਕਿ ਜਦੋਂ ਇਹ ਫੈਸਲਾ ਦੋਵੇਂ ਦੇਸ਼ਾਂ ਦੇ ਵਿਚਾਲੇ ਹੋ ਗਿਆ ਜੰਗਬੰਦੀ ਦਾ, ਜਿਵੇਂ ਤੁਸੀਂ ਕਿਹਾ ਕਿ ਇੱਕ ਅੰਡਰਸਟੈਂਡਿੰਗ ਹੋ ਗਈ, ਸਹਿਮਤੀ ਬਣ ਗਈ, ਪਰ ਉਸ ਸਹਿਮਤੀ ਤੋਂ ਜੇਕਰ 2.5 ਘੰਟੇ ਬਾਅਦ ਵੀ ਪਾਕਿਸਤਾਨ ਉਸ ਸਹਿਮਤੀ ਦੀ, ਉਸ ਜੰਗਬੰਦੀ ਦੀ ਉਲੰਘਣਾ ਕਰਦਾ ਹੈ, ਜੇਕਰ ਕਈ ਜਗ੍ਹਾਵਾਂ ਤੇ ਡਰੋਨ ਦੀ ਐਕਟੀਵਿਟੀ ਨਜ਼ਰ ਆਉਂਦੀ ਹੈ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੱਡਾ ਸਵਾਲ ਤੇ ਇਹ ਵੀ ਹੈ ਕਿ ਫਿਰ ਕੀ ਜੋ ਸਹਿਮਤੀ ਬਣੀ ਹੈ ਤਾਂ ਪੂਰਨ ਤੌਰ ਤੇ ਕਿਵੇਂ ਪਾਕਿਸਤਾਨ ਤੇ ਯਕੀਨ ਕੀਤਾ ਜਾਵੇ? ਉਹ ਪਾਕਿਸਤਾਨ ਜਿੱਥੇ ਕਿ ਜਿਹੜੇ ਕਿ ਪ੍ਰਧਾਨ ਮੰਤਰੀ ਉੱਥੇ ਨਾਮ ਦਾ ਹੈ, ਜਿੱਥੇ ਕਿ ਪੂਰਾ ਰਾਜ ਉੱਥੋਂ ਦੀ ਸੈਨਾ ਦਾ ਹੈ, ਫੌਜ ਦਾ ਹੈ, ਕਿਉਂਕਿ ਜ਼ਿਆਦਾਤਰ ਫੈਸਲੇ ਜਿਹੜੇ ਕਿ ਵੱਡੇ ਸੈਨਾ ਵੱਲੋਂ ਲਏ ਜਾਂਦੇ ਨੇ, ਤਖਤਾ ਤੱਕ ਸਿਆਸਤ ਦਾ ਪਲਟ ਦਿੱਤਾ ਜਾਂਦਾ, ਫਿਰ ਉਸ ਪਾਕਿਸਤਾਨ ਤੇ ਯਕੀਨ ਕਿਵੇਂ ਕੀਤਾ ਜਾਵੇ?
ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਪਾਕਿਸਤਾਨ ਇੱਕ ਫੇਲਡ ਗੈਰੀਜ਼ਨ ਸਟੇਟ ਹੈ, ਜਿਹੜੀ ਉਹਦੀ ਸਟੇਟ ਪਾਲਿਸੀ ਜਿਹੜੀ ਹੈ ਉਹ ਹੈ ਟੈਰਰਿਜ਼ਮ, ਜਿਹੜੀ ਉਹਨਾਂ 1971 ਦੇ ਬਾਅਦ ਜਦੋਂ ਭੁੱਟੋ ਸਾਹਿਬ ਨੇ ਕਿਹਾ ਸੀ ਨਾ ਕਿ 1000 ਸਾਲ ਅਸੀਂ ਲੜਾਈ ਲੜਾਂਗੇ, ਤੇ ਉਹਦੇ ਬਾਅਦ ਉਦੋਂ ਜ਼ਿਆਉਲ ਹੱਕ ਸੀ ਇੱਕ ਜਨਰਲ, ਉਹਨੇ ਫਿਰ ਇਹਨੂੰ "bleed India with thousand cuts", ਇਹ ਉਹਨਾਂ ਦਾ ਮਿਲਟਰੀ ਡਾਕਟਰਿਨ ਹੈ।
ਹੂੰ ਹੂੰ ਜੀ।
ਇਹ ਮਿਲਟਰੀ ਡਾਕਟਰਿਨ ਉਹ ਆਪਣੇ ਸਟਾਫ ਕਾਲਜ ਜਿਹੜਾ ਕੁਏਟਾ, ਉੱਥੇ ਪੜ੍ਹਾਉਂਦੇ ਨੇ ਆਪਣੇ ਅਫਸਰਾਂ ਨੂੰ।
ਹੂੰ
ਸੋ ਇਹ ਉੱਥੇ ਐਕਸੈਪਟਡ ਕੰਮ ਹੈ ਤੇ ਪਾਕਿਸਤਾਨ ਦੀ ਝੂਠ ਤੇ ਮੱਕਾਰੀ ਇਹ ਪੂਰੀ ਦੁਨੀਆ ਨੂੰ ਪਤਾ ਹੈ ਕਿ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਪਰ ਦੂਜੇ ਪਾਸੇ ਇਹ ਵੀ ਗੱਲ ਠੀਕ ਹੈ ਕਿ ਇਸ ਵੇਲੇ ਜਿਹੋ ਜਿਹਾ ਵੀ ਉੱਥੇ ਇੱਕ ਪ੍ਰਧਾਨ ਮੰਤਰੀ ਹੈ, ਪ੍ਰਧਾਨ ਮੰਤਰੀ ਨੇ ਜਦੋਂ ਕੋਈ ਐਗਰੀਮੈਂਟ ਕੀਤਾ, ਕੋਈ ਅੰਡਰਸਟੈਂਡਿੰਗ ਹੋਈ ਸੀਜ਼ ਫਾਇਰ ਦੀ, ਉਹਨੂੰ ਨਾ ਓਬੇ ਕਰਨ ਦਾ ਮਤਲਬ ਇਹ ਹੈ ਕਿ ਸ਼ਾਇਦ ਉੱਥੇ ਉਥਲ ਪੁਥਲ ਹੋ ਰਹੀ ਹੈ ਵਿਦਇਨ ਦੀ ਕੰਟਰੀ।
ਹੂੰ ਹੂੰ ਜੀ।
ਉੱਥੇ ਦੇਸ਼ ਦੇ ਵਿੱਚ ਸਿਵਲ ਤੇ ਮਿਲਟਰੀ ਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ, ਕੋਈ ਉਥਲ ਪੁਥਲ ਕੁਝ ਹੋ ਰਿਹਾ, ਜਿਹੜਾ ਮੇਰਾ ਖਿਆਲ ਹੈ ਆਉਂਦੇ ਟਾਈਮ ਦੇ ਵਿੱਚ ਹੌਲੀ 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 ਪਤਾ ਲੱਗੇਗਾ।
ਹੂੰ
ਇਸ ਵੇਲੇ ਇਹ ਗੱਲ ਥੋੜਾ ਜਿਹਾ ਸਟੇਬਲਾਈਜ਼ ਹੋ ਜਾਏਗੀ, ਪਰ ਉਹਨੇ ਆਪਣੀ ਇੰਟੈਂਸ਼ਨ, ਉਹ ਜਿਹੜਾ ਮੁੱਲਾ ਜਨਰਲ ਹੈ, ਉਹਨੇ ਆਪਣੀ ਇੰਟੈਂਸ਼ਨ ਬੜੀ ਕਲੀਅਰ ਕਰ ਦਿੱਤੀ ਹੈ ਆਪਣੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਕਿ ਭਈ ਮੈਂ ਤੁਹਾਡੇ ਨਾਲ ਨਹੀਂ ਇਸ ਗੱਲ ਦੇ ਵਿੱਚ, I have a different opinion about the whole thing.
ਜੀ। ਹੂੰ ਹੂੰ
ਸੋ ਇਹ ਇਸ ਵੇਲੇ ਸੋ ਦੋ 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 ਉੱਥੇ ਧੜੇ ਨੇ, ਦੋ ਅਲੱਗ-ਅਲੱਗ ਲਾਈਨ ਆਫ ਕਮਾਂਡ ਹੈ ਔਰ ਇਸ ਕਰਕੇ ਉਸ ਦੇਸ਼ ਦਾ ਤੇ ਜੇ ਉਹਨਾਂ ਨੇ ਅਪਰੋਚ ਕੀਤਾ ਹੈ ਸਾਨੂੰ ਜਾਂ ਕਿਸੇ ਹੋਰ ਕੰਟਰੀ ਨੂੰ, ਤੇ ਇਹਦਾ ਸਿੱਧਾ ਇਹ ਹੈ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਐਸਕੇਲੇਟ ਹੋਰ ਹੋਈ ਲੜਾਈ ਤੇ ਤਬਾਹੀ ਜਿਹੜੀ ਹੈ ਇਹੋ ਜਿਹੀ ਹੋਏਗੀ ਕਿ ਉਹਦੇ ਚੋਂ ਕਦੇ ਵੀ ਬਾਹਰ ਉੱਠ ਨਹੀਂ ਸਕਣਗੇ।
ਹੂੰ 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 ਹੂੰ
ਸੋ ਭਾਰਤ ਨੇ ਸ਼ਾਇਦ ਐਪਰੋਪ੍ਰੀਏਟ ਟਾਈਮ ਹੈ ਜਾਂ ਨਹੀਂ, ਇਹ ਮਿਲਟਰੀ।
ਬਿਲਕੁਲ ਸਰ, ਇਹ ਸਵਾਲ ਆਪਣੇ ਆਪ ਦੇ ਇਸੇ ਕਰਕੇ ਬਣਦਾ ਨੇ ਕਿ ਜੇਕਰ ਅਮਰੀਕਾ ਦੇ ਵੱਲੋਂ ਵਿਚੋਲਗੀ ਕੀਤੀ ਗਈ, ਦੋਵੇਂ ਦੇਸ਼ਾਂ ਦੇ ਨਾਲ ਪ੍ਰਧਾਨ ਮੰਤਰੀਆਂ ਦਾ ਰਾਬਤਾ ਕਾਇਮ ਕੀਤਾ ਗਿਆ, ਤਾਂ ਫਿਰ ਜੇਕਰ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਰਾਜ਼ੀ ਹੋ ਗਿਆ ਤੇ ਇਸ ਦੀ ਇਹ ਤਾਂ ਕੋਈ ਗਾਰੰਟੀ ਨਹੀਂ ਕਿ ਉੱਥੋਂ ਦਾ ਜਿਹੜਾ ਸੈਨਾ ਦਾ ਮੁਖੀ ਹੈ ਜਾਂ ਉੱਥੋਂ ਦੀ ਸੈਨਾ, ਉਹ ਵੀ ਉਸ ਦੇ ਲਈ ਰਾਜ਼ੀ ਹੋਵੇ ਜਾਂ ਜੋ ਇਹ ਫੈਸਲਾ ਲਿਆ ਗਿਆ ਹੈ, ਸਹਿਮਤੀ ਲਈ ਗਈ, ਉਸ ਦੀ ਪਾਲਣਾ ਕੀਤੀ ਜਾਵੇ।
ਬਿਲਕੁਲ ਠੀਕ ਹੈ ਜੀ। ਇਹਦੇ 'ਚ ਕੋਈ ਐਸੀ ਗੱਲ, ਇਹ ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਬੜੀ ਜਿਹਨੂੰ ਕਹਿੰਦੇ ਨਾ ਫਰਜਾਈਲ, ਬ੍ਰਿਟਲ ਜਿਹਾ ਸੀਜ਼ ਫਾਇਰ ਹੈ, ਇਹ ਕਦੇ ਵੀ ਟੁੱਟ ਸਕਦਾ ਹੈ। ਇਹ ਉੱਥੋਂ ਦੇ ਆਰਮੀ ਵਾਲੇ ਹੁਣ ਕੀ ਪਲਾਨ ਕਰ ਰਹੇ ਨੇ, ਕਿਸ ਤਰ੍ਹਾਂ ਦਾ ਅੱਗੇ ਫਿਊਚਰ ਕੋਰਸ ਆਫ ਐਕਸ਼ਨ ਹੋਏਗਾ, this is anybody's guess. ਪਰ ਹੋ ਸਕਦਾ ਹੈ ਕਿ ਦੁਬਾਰਾ ਇਹਦੇ ਉੱਤੇ ਕੋਈ ਹੋ ਜਾਏ। ਇਸ ਕਰਕੇ ਸਾਨੂੰ ਬਿਲਕੁਲ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਔਰ ਮੈਨੂੰ ਪਤਾ ਹੈ ਕਿ ਸਾਡੀ ਆਰਮਡ ਫੋਰਸਸ ਇਸ ਚੀਜ਼ ਨੂੰ ਬੜਾ ਹਲਕੇ ਕਦੇ ਨਹੀਂ ਲੈ ਸਕਦੀਆਂ, ਉਹ ਤਿਆਰ ਨੇ and we are far superior a military force. ਇਹ ਸਾਰੀ ਦੁਨੀਆ ਨੂੰ ਪਤਾ ਹੈ ਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ। ਦੇਖੋ, ਇਹ ਜਿਹੜਾ ਮੈਸੇਜ ਸੀ ਨਾ ਪਹਿਲਗਾਮ ਦੇ ਬਾਅਦ ਦੁਨੀਆ ਨੂੰ ਦੱਸਣਾ ਕਿ ਜੇ ਲੋੜ ਪਏ ਤੇ ਅਸੀਂ ਭਾਰਤ ਜਿਹੜਾ, ਜਿਹਨੂੰ ਤੁਸੀਂ ਸਾਫਟ ਸਟੇਟ ਸਮਝਦੇ ਸੀ ਪਹਿਲਾਂ ਕਿ ਇਮੋਸ਼ਨਲੀ ਹਾਈਜੈਕ ਕੀਤਾ ਜਾ ਸਕਦਾ ਹੈ, ਇਹ ਉਹੀ ਭਾਰਤ ਜਿਹੜਾ ਇਜ਼ਰਾਈਲ ਵੀ ਬਣ ਸਕਦਾ ਜੇ ਲੋੜ ਪਏ ਤਾਂ ਜਦੋਂ।
ਜੀ ਹੂੰ ਹੂੰ
ਔਰ ਇਸ ਕਰਕੇ ਹੁਣ ਜਿਹੜਾ ਭਾਰਤ ਨੇ ਇਹ ਫੈਸਲਾ ਲਿਆ ਹੈ ਕਿ any act of terrorism will be treated as act of war, ਇਹ ਬੜੀ ਅੱਛੀ ਗੱਲ ਹੈ।
ਜੀ
ਦੂਜਾ, ਸਿਰਫ ਲੜਾਈ ਦੇ ਵਿੱਚ ਪਾਜ਼ ਆਇਆ ਹੈ, ਅਸੀਂ ਇਹ ਨਹੀਂ ਕਿਹਾ ਵੀ ਇਹ ਦੁਬਾਰਾ ਹੋ ਨਹੀਂ ਸਕਦੀ।
ਹੂੰ
ਤੇ ਬਾਕੀ ਜਿਹੜੇ ਨੇ ਨਾ ਫੈਸਲੇ, ਚਾਹੇ ਉਹ ਇੰਡਸ ਵਾਟਰ ਟ੍ਰੀਟੀ ਦਾ ਹੋਏ, ਚਾਹੇ ਦੂਜੇ ਹੋਣ, ਉਹ ਸਾਰੇ ਜਿਹੜੇ ਨਾ ਉਹ ਸਟੈਂਡ ਕਰਦੇ ਨੇ, ਉਹਨਾਂ ਉੱਤੇ ਇਸ ਦਾ ਕੋਈ ਕਿਸੇ ਕਿਸਮ ਦਾ ਅਸਰ ਨਹੀਂ, ਉਹ ਬਰਕਰਾਰ ਨੇ।
ਬਿਲਕੁਲ ਹੂੰ ਬਿਲਕੁਲ, ਉਹ ਸਾਰੇ ਫੈਸਲੇ ਬਰਕਰਾਰ ਰੱਖੇ ਗਏ ਨੇ। ਹੂੰ
ਮੈਂ ਪਰਮਿੰਦਰ ਜੀ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਿਹੜੀ ਅਸੀਂ ਡੋਨਲਡ ਟਰੰਪ ਸਾਹਿਬ ਦੀ ਗੱਲ ਕਰ ਰਹੇ ਹਾਂ, ਮੇਰਾ ਖਿਆਲ ਹੈ ਡੋਨਲਡ ਟਰੰਪ ਸਾਹਿਬ ਦੀ ਇਹ ਜਿਹੜੀ ਹੈ ਨਾ ਸਟੇਟਮੈਂਟ ਬੜੀ ਇਰਰਿਸਪੌਂਸਿਬਲ ਸਟੇਟਮੈਂਟ ਹੈ ਕਿ ਉਹ ਕਸ਼ਮੀਰ ਦੇ ਬਾਰੇ ਕੋਈ ਗੱਲ ਕਰ ਰਹੇ ਨੇ।
ਜੀ ਹੂੰ ਹੂੰ ਹਾਂ ਬਿਲਕੁਲ, ਉਹਨਾਂ ਨੇ ਜੋ ਟਵੀਟ ਕੀਤਾ ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਹੈ ਕਿ ਉਹ ਕਸ਼ਮੀਰ ਦੇ ਮੁੱਦੇ ਤੇ ਇੱਕ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਨਗੇ।
ਸਾਰੀ ਦੁਨੀਆ ਨੂੰ ਪਤਾ ਹੈ ਤੇ ਇੰਡੀਆ ਦਾ ਸਟੈਂਡ ਬੜਾ ਕਲੀਅਰ ਹੈ। ਉਹ ਕੋਈ ਮਤਲਬ ਹੀ ਨਹੀਂ, ਇਹ ਕੀ ਗੱਲਾਂ ਕਰ ਰਹੇ ਨੇ? It is a bilateral issue ਔਰ ਇਸ਼ੂ ਇਹ ਹੈ ਕਿ ਸਾਡਾ POK JK, Pakistan occupied Jammu Kashmir ਦਾ ਜਿਹੜਾ ਹਿੱਸਾ ਪਾਕਿਸਤਾਨ ਕੋਲ ਹੈ, ਉਹ ਅਸੀਂ ਲੈਣਾ ਹੈ ਔਰ ਲੈਣਾ ਚਾਹੀਦਾ ਹੈ।
ਹੂੰ ਹੂੰ
ਉਹਦੇ ਉੱਤੇ there is no issue anybody else entering this. ਇਹ ਬਾਇਲੇਟਰਲ ਇਸ਼ੂ ਹੈ, ਇਹਦੇ ਉੱਤੇ ਐਗਰੀਮੈਂਟ ਹੋਏ ਹੋਏ ਨੇ।
ਬਿਲਕੁਲ ਹੂੰ
ਇਸ ਕਰਕੇ ਅਸੀਂ ਉਹਨੂੰ ਜਿਸ ਤਰ੍ਹਾਂ ਨਾਲ ਹੈਂਡਲ ਕਰਾਂਗੇ, leave it to India and don't interfere in this.
ਜੀ ਬਿਲਕੁਲ, ਜਿਹੜਾ ਭਾਰਤ ਦਾ ਸ਼ੁਰੂ ਤੋਂ ਸਟੈਂਡ ਰਿਹਾ ਜਿਹੜਾ ਕਿ ਲਗਾਤਾਰ ਪੀਓਕੇ ਨੂੰ ਲੈ ਕੇ, ਉਹ ਤਾਂ ਬਿਲਕੁਲ ਕਲੀਅਰ ਹੈ।
ਮੇਰਾ ਖਿਆਲ ਹੈ ਬੜੀ ਇੱਕ
ਉਸ ਤੋਂ ਤਾਂ ਇੱਕ ਇੰਚ ਵੀ, ਇੱਕ ਕਦਮ ਵੀ ਭਾਰਤ ਕਦੇ ਵੀ ਪਿੱਛੇ ਨਹੀਂ ਹਟੇਗਾ, ਇਹ ਤਾਂ ਸਾਫ਼ ਹੀ ਹੈ।
ਨਹੀਂ ਜੀ, ਇੰਟੈਗਰਲ ਸਾਡਾ ਹਿੱਸਾ ਹੈ ਉਹ, ਔਰ ਅਸੀਂ ਉਸ ਹਿੱਸੇ ਨੂੰ ਆਪਣਾ ਮੰਨਦੇ ਆ।
ਹੂੰ
ਔਰ ਇਸ ਕਰਕੇ ਕਿਸੇ ਹੋਰ ਦੇਸ਼ ਦਾ, ਚਾਹੇ ਉਹ Trump Sahib is known for making irresponsible statements, ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਵੀ ਜੋ ਮਰਜ਼ੀ ਬੋਲ ਦਿੰਦੇ ਨੇ।
ਜੀ
ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਇਹ ਸਾਡੀ government will, I am sure, very strongly oppose it.
ਹੂੰ
ਉਹਨਾਂ ਨੂੰ ਦੱਸੇਗੀ ਕਿ ਜਨਾਬ, ਇਹੋ ਜਿਹੀਆਂ ਗਲਤਾਂ ਬੇਵਕੂਫੀਆਂ ਨਾ ਕਰੋ, ਇਹਦਾ ਕੋਈ ਮਤਲਬ ਨਹੀਂ।
ਹੂੰ
We have different stand on this and we will stick by that.
ਹੂੰ ਸਰ, ਨਾਲ ਹੀ ਆਮ ਜਨਤਾ ਦੇ ਜ਼ਿਹਨ ਦੇ ਵਿੱਚ ਸਵਾਲ ਹੋਵੇਗਾ, ਜਿੰਨੇ ਵੇਲੇ ਇਸ ਵੇਲੇ ਦਰਸ਼ਕ ਜਿਹੜੇ ਕਿ News18 Punjab ਨੂੰ ਵੇਖ ਰਹੇ ਨੇ, ਕਿ ਜਦੋਂ ਇਹਨਾਂ ਹਾਲਾਤਾਂ ਦੇ ਵਿੱਚ ਸੀਜ਼ਫਾਇਰ ਹੁੰਦਾ ਹੈ, ਜੰਗਬੰਦੀ ਦਾ ਫੈਸਲਾ ਦੋ ਦੇਸ਼ਾਂ ਦੇ ਵਿਚਾਲੇ ਜਦੋਂ ਹੋ ਜਾਂਦਾ ਹੈ, ਤਾਂ ਇਸ ਨੂੰ ਕੀ ਸਮਝਿਆ ਜਾਵੇ? ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਸ ਨੂੰ ਪੌਜ਼ ਹੀ ਸਮਝਿਆ ਜਾਵੇ, ਤਾਂ ਆਮ ਜੇ ਭਾਸ਼ਾ ਦੇ ਵਿੱਚ ਸੌਖੇ ਸ਼ਬਦਾਂ ਤੁਸੀਂ ਸਮਝਾ ਸਕੋ, ਜਦੋਂ ਇਹਨਾਂ ਹਾਲਾਤਾਂ ਦੇ ਵਿੱਚ ਸੀਜ਼ਫਾਇਰ ਦਾ ਫੈਸਲਾ ਲਿਆ ਜਾਂਦਾ ਹੈ ਤਾਂ ਉਸ ਨੂੰ ਫਿਲਹਾਲ ਦੇ ਰੋਕ ਮੰਨਿਆ ਜਾਵੇ, ਇੱਕ ਟੈਂਪਰੇਰੀ ਰੋਕ ਮੰਨਿਆ ਜਾਵੇ, ਜਾਂ ਕਿ ਇਹ ਮੰਨਿਆ ਜਾਵੇ ਕਿ ਜੋ ਜੰਗ ਵਰਗੇ ਹਾਲਾਤ ਲਗਾਤਾਰ ਬਣੇ ਹੋਏ ਸਨ ਉਹ ਖਤਰਾ ਜਿਹੜਾ ਕਿ ਜੰਗ ਵਾਲਾ ਉਹ ਟਲ ਚੁੱਕਾ ਹੈ, ਜਾਂ ਅਜੇ ਵੀ ਲੋਕਾਂ ਨੂੰ ਚੌਕਸ ਰਹਿਣ ਦੀ, ਅਲਰਟ ਰਹਿਣ ਦੀ ਲੋੜ ਹੈ?
ਦੇਖੋ, ਪਾਕਿਸਤਾਨ ਵਰਗਾ ਜਦੋਂ ਨੇਬਰ ਹੋਏ ਨਾ, ਉਦੋਂ ਜੰਗ ਦਾ ਖਤਰਾ ਟਲ ਚੁੱਕਾ ਹੈ, ਉਹ ਹਾਲਾਤ ਤੇ ਕਦੇ ਨਹੀਂ ਬਣ ਸਕਦੇ।
ਜੀ।
ਇਹ ਅੱਛੀ ਗੱਲ ਹੈ ਕਿ ਜਿਹੜੀ ਵਾਰ ਲਾਈਕ ਸਿਚੁਏਸ਼ਨ ਸੀ, ਉਹ ਵਾਰ ਬਣਦੀ ਬਣਦੀ ਸ਼ਾਇਦ ਇੱਕ ਸਟੈਪ ਜਾਂ ਥੋੜਾ ਜਿਹਾ ਪਹਿਲਾਂ ਉਹਨੂੰ ਇਹ ਕੰਮ ਜਿਹੜਾ ਇਹਨੂੰ ਪਾਸ ਦਿੱਤਾ ਜਾਏ ਜਾਂ ਥੋੜਾ ਜਿਹਾ ਇਹਦੇ ਉੱਤੇ ਅਸੀਂ ਥੋੜਾ ਕੰਟਰੋਲ ਕੀਤਾ ਦੋਨੋਂ ਦੇਸ਼ਾਂ ਨੇ। ਬੜੀ ਸੈਂਸੀਬਲ ਗੱਲ ਹੈ, ਕੋਈ ਇਹਦੇ 'ਚ ਮਾੜੀ ਗੱਲ ਨਹੀਂ। ਪਰ ਇਹ ਵਿਸ਼ਵਾਸ ਕਰ ਲੈਣਾ ਕਿ ਪਾਕਿਸਤਾਨ ਜੋ ਅੰਡਰਸਟੈਂਡਿੰਗ ਹੋਈ ਹੈ ਉਹਦੇ ਉੱਤੇ ਚੱਲੇਗਾ ਔਰ ਕੋਈ ਇਹੋ ਜਿਹੀ ਅਸੀਂ ਪਿੱਛੇ ਹੱਥ ਕਰ ਲਈਏ, ਇਹਦੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇੰਡੀਆ ਨੂੰ ਆਪਣੀ ਜੋ ਵੀ ਉਹਨਾਂ ਦੀ ਪਾਲਿਸੀ ਹੈ ਡਿਫੈਂਸ ਦੀ ਜਾਂ ਆਪਰੇਸ਼ਨ ਦੀ, ਉਹਦੇ ਉੱਤੇ ਕੰਮ ਕਰਦੇ ਰਹਿਣਾ ਚਾਹੀਦਾ ਹੈ ਔਰ ਸਟਰੋਂਗਲੀ ਅਪੋਜ਼ ਕਰਦੇ ਰਹਿਣਾ ਚਾਹੀਦਾ ਉਹਨਾਂ ਦੇ ਕਿਸੇ ਤਰ੍ਹਾਂ ਦੇ ਕੋਈ ਵੀ ਐਕਸ਼ਨ ਦਾ, ਕਿ ਉਹ ਪਤਾ ਨਹੀਂ ਕਿਹੜੀ ਸਟੇਜ ਦੇ ਉੱਤੇ ਪਾਕਿਸਤਾਨ ਦੀ ਮਿਲਟਰੀ ਜਨਰਲਸ਼ਿਪ ਜਿਹੜੀ ਹੈ, ਉੱਥੋਂ ਦੀ ਮਿਲਟਰੀ ਲੀਡਰਸ਼ਿਪ ਕੋਈ ਇਹੋ ਜਿਹਾ ਐਕਸ਼ਨ ਲੈ ਲੇ ਤੇ we should not be caught unaware, off guard.
ਜੀ। ਜੀ। ਬਿਲਕੁਲ।
ਇਹ ਭਾਰਤ ਨਹੀਂ ਹੋਣ ਦੇਗਾ। ਤੇ ਇਸ ਕਰਕੇ ਇਹੋ ਜਿਹੇ ਦੇਸ਼ ਜਿਹੜਾ ਮੱਕਾਰ ਹੈ ਔਰ ਜਿਨ੍ਹਾਂ ਦੇ ਅਸੀਂ ਟਰੈਕ ਰਿਕਾਰਡ ਦੇਖੋ, ਜਦੋਂ 48 ਦੇ ਵਿੱਚ ਉਹਨਾਂ ਨੇ ਇੱਕਦਮ ਸਾਡੇ ਉੱਤੇ ਅਟੈਕ ਕੀਤਾ, ਉਹਦੇ ਬਾਅਦ ਚਾਰ ਲੜਾਈਆਂ ਅਸੀਂ ਲੜੀਆਂ ਨੇ ਔਰ ਉਹਨਾਂ ਨੂੰ ਇਹ ਅੰਡਰਸਟੈਂਡਿੰਗ ਬੜੀ ਕਲੀਅਰ ਹੈ ਕਿ ਕਨਵੈਨਸ਼ਨਲ ਲੜਾਈ ਦੇ ਵਿੱਚ ਪਾਕਿਸਤਾਨ ਭਾਰਤ ਤੋਂ ਕਦੇ ਵੀ ਜਿੱਤ ਨਹੀਂ ਸਕਦਾ।
ਜੀ। ਹੂੰ ਹੂੰ ਹੂੰ
ਜੇ ਕਨਵੈਨਸ਼ਨਲ ਲੜਾਈ 'ਚ ਨਹੀਂ ਜਿੱਤ ਸਕਦਾ ਤੇ ਉਹਨਾਂ ਕੋਲ ਦੂਜੀ ਆਪਸ਼ਨ ਹੈ ਇਹ ਟੈਰਰਿਜ਼ਮ, ਔਰ ਲੋਕਾਂ ਨੂੰ ਭੇਜ ਕੇ, ਚੋਰੀ ਛੱਪੀ ਲੋਕਾਂ ਨੂੰ ਭੇਜ ਕੇ ਇੱਥੇ ਸਾਡੇ ਔਰ ਧਰਮਾਂ ਦੇ ਵਿੱਚ ਵੰਡ ਪਾਣੀ।
ਹੂੰ ਜੀ। ਹੂੰ
ਧਰਮ ਦੇ ਵਿੱਚ ਦੇਖੋ, ਸਿੱਖ ਧਰਮ ਦੇ ਵਿੱਚ ਤੇ ਹਿੰਦੂ ਧਰਮ ਦੇ ਵਿੱਚ ਵੰਡ ਪਾਉਣ ਦੀ ਕਿੰਨੀ ਵੱਡੀ ਕੋਸ਼ਿਸ਼ ਹੈ।
ਹੂੰ
ਸਾਡੇ ਉੱਤੇ ਇਲਜ਼ਾਮ, ਆਪਣੀ ਆਰਮੀ ਦੇ ਉੱਤੇ ਇਲਜ਼ਾਮ ਪਏ ਤੁਸੀਂ ਸ਼ਾਇਦ ਅੰਮ੍ਰਿਤਸਰ ਸਾਹਿਬ ਜਾਂ ਨਨਕਾਣਾ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਔਰ ਉਧਰੋਂ ਉਹ ਵੀ ਕਹਿੰਦੇ ਨੇ ਪੂੰਛ ਵਿੱਚ ਗੁਰਦੁਆਰੇ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਉਹਦੇ ਵਾਸਤੇ ਵੀ ਇੰਡੀਆ ਰਿਸਪੌਂਸਿਬਲ ਹੈ।
ਹੂੰ
ਮੇਰਾ ਤਾਂ ਸੋਚ ਤੋਂ ਵੀ ਇਹ ਬਿਯਾਂਡ ਹੈ ਐਜ਼ ਏ ਆਰਮੀ ਅਫਸਰ ਕਿ ਇਹ ਕੋਈ ਭਾਰਤ ਦਾ ਕੋਈ ਇਨਸਾਨ ਸੋਚ ਵੀ ਨਹੀਂ ਸਕਦਾ ਕਿ ਇਸ ਤਰ੍ਹਾਂ ਦੀ ਕੋਈ ਹਰਕਤ ਹੋਏਗੀ।
ਜੀ। ਹੂੰ
ਸੋ ਉਹਨਾਂ ਦੀ ਇਹ ਜਿਹੜੀ ਐਫਰਟ ਹੈ ਨਾ, ਘਿਨਾਉਣੀ ਐਫਰਟ ਕਿ ਕਿਸੇ ਤਰ੍ਹਾਂ ਪਾੜਿਆ ਜਾਏ, ਡਿਵਾਈਡ ਕੀਤਾ ਜਾਏ ਸਿੱਖ ਸੋਲਜਰ ਜਾਂ ਦੇਖੋ, ਅਸੀਂ ਪਹਿਲੇ you are a proud Indian and then a proud Sikh.
ਹੂੰ
I feel very proud ਕਿ I am a proud Indian and then so ਇਹੋ ਜਿਹੀਆਂ ਹਰਕਤਾਂ ਜਿਹੜੀਆਂ ਨਾ, ਛਿਛੋਰੀਆਂ ਹਰਕਤਾਂ, ਇਹ ਜਿਹੜੀਆਂ ਪਾਕਿਸਤਾਨ ਕਰਦਾ ਹੈ, ਇਹ ਬੜੀ ਸ਼ਰਮ ਦੀ ਗੱਲ ਹੈ।
ਬਿਲਕੁਲ, ਅਜਿਹੀਆਂ ਕੋਸ਼ਿਸ਼ਾਂ ਬਹੁਤ ਕੀਤੀਆਂ ਗਈਆਂ, ਫਿਰਕਾ ਪ੍ਰਸਤੀ ਪੈਦਾ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਹਰ ਇਸ ਜੋ ਵੀ ਲਗਾਤਾਰ ਉਸ ਦੇ ਵੱਲੋਂ ਕੀਤਾ ਗਿਆ, ਉਸ ਦੇ ਵਿੱਚ ਨਾਕਾਮ ਹੋਇਆ। ਭਾਰਤੀ ਸੈਨਾ ਦੇ ਵੱਲੋਂ ਵੀ ਜਿੱਥੇ ਮੂੰਹ ਤੋੜ ਜਵਾਬ ਦਿੱਤਾ ਗਿਆ, ਉਹ ਕੋਸ਼ਿਸ਼ਾਂ ਦੇ ਵਿੱਚ ਤਾਂ ਪਾਕਿਸਤਾਨ ਸਫਲ ਨਹੀਂ ਹੋਇਆ। ਨਾਲ ਹੀ ਸਰ, ਮੇਰਾ ਇਸ ਦੇ ਨਾਲ ਜੁੜਿਆ ਸਵਾਲ ਹੈ, ਤੁਸੀਂ ਰਿਟਾਇਰਡ ਆਫੀਸਰ ਹੋ, ਤੁਸੀਂ ਬਹੁਤ ਵਾਰ ਅਜਿਹੀਆਂ ਹਾਲਾਤ ਦੇਖੇ ਹੋਣਗੇ, ਅਜਿਹਾ ਮਾਹੌਲ ਦੇਖਿਆ ਹੋਵੇਗਾ। ਜੇਕਰ ਤੁਸੀਂ ਪਾਸਟ ਦੇ ਵਿੱਚ, ਇਤਿਹਾਸ ਦੇ ਵਿੱਚ ਕੋਈ ਹਵਾਲਾ ਦੇ ਸਕੋ ਕਿ ਇਸ ਤੋਂ ਪਹਿਲਾਂ ਜਦੋਂ ਅਜਿਹੇ ਹਾਲਾਤ ਬਣੇ ਤਾਂ ਕਦੋਂ-ਕਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਦਾ ਫੈਸਲਾ ਹੋਇਆ, ਜੰਗਬੰਦੀ ਦਾ ਫੈਸਲਾ ਹੋਇਆ, ਤਾਂ ਕਦੋਂ-ਕਦੋਂ ਅਜਿਹੇ ਫੈਸਲਿਆਂ ਨੂੰ ਲੈ ਕੇ ਪਾਕਿਸਤਾਨ ਦੇ ਵੱਲੋਂ ਦਗਾ ਦਿੱਤਾ ਗਿਆ?
ਦੇਖੋ, ਇਹ ਜਿਹੜੇ ਹੁੰਦੇ ਨਾ ਇਹੋ ਜਿਹੇ ਫੈਸਲੇ, ਜਿਵੇਂ 65 ਦੀ ਲੜਾਈ ਸੀ, 71 ਦੀ ਤੇ ਲੜਾਈ ਕੁਝ ਹੋਰ ਤਰ੍ਹਾਂ ਦੀ ਸੀ, ਸ਼ਾਇਦ ਉਹਦੀ ਗੱਲ ਕਰਨਾ ਅਲੱਗ ਚੀਜ਼ ਹੈ।
ਜੀ। ਜੀ।
ਇਹ it takes time for the things to settle down. ਜਦੋਂ ਤੁਸੀਂ ਉੱਚੇ ਲੈਵਲ ਦੇ ਉੱਤੇ, ਔਰ ਉਹ ਤਾਂ ਇੰਨਾ ਪੁਰਾਣਾ ਟਾਈਮ ਸੀ, ਉਦੋਂ ਕਮਿਊਨੀਕੇਸ਼ਨ ਸਿਸਟਮ ਨਹੀਂ ਸਨ ਓਨੇ ਅੱਛੇ ਅਵੇਲੇਬਲ ਔਰ ਇੱਕਦਮ ਖਬਰਾਂ ਜਿਹੜੀਆਂ ਪਹੁੰਚਾਈਆਂ ਨਹੀਂ ਸੀ ਜਾ ਸਕਦੀਆਂ।
ਬਿਲਕੁਲ।
ਅਲਟੀਮੇਟਲੀ ਤੁਸੀਂ ਦੇਖੋ ਕਿ ਜਿਹੜਾ ਪਲਟੂਨ ਕਮਾਂਡਰ ਜਾਂ ਕੰਪਨੀ ਕਮਾਂਡਰ ਐਕਚੁਅਲ ਲੜਾਈ ਦੇ ਵਿੱਚ ਬਾਰਡਰ ਦੇ ਉੱਤੇ ਖੜਾ ਹੋਇਆ ਹੈ ਔਰ ਫੇਸ ਕਰ ਰਿਹਾ ਐਨੀਮੀ ਨੂੰ, ਜਦੋਂ ਤੱਕ ਉਹਦੇ ਕੋਲ ਆਰਡਰ ਨਹੀਂ ਮਿਲਦਾ ਔਰ ਜਦੋਂ ਤੱਕ ਉਹਦੀ ਕਲੈਰਿਟੀ ਸਭ ਕੁਝ ਨਹੀਂ ਹੋ ਜਾਂਦੀ, ਉਦੋਂ ਤੱਕ ਉਹਨੂੰ ਕੁਝ ਨਹੀਂ ਪਤਾ, ਉਹ ਆਪਣਾ ਕੰਮ ਕਰੇਗਾ।
ਹੂੰ ਹੂੰ ਜੀ।
ਔਰ ਇਹ ਐਪਲੀਕੇਬਲ ਹੈ ਦੋਨੋਂ ਦੇਸ਼ਾਂ ਨੂੰ, Pakistan as well as this.
ਹੂੰ ਬਿਲਕੁਲ।
ਅੱਜ ਕੱਲ ਕਮਿਊਨੀਕੇਸ਼ਨ ਦਾ ਸਿਸਟਮ ਇਹੋ ਜਿਹਾ ਵੀ ਬੜੀ ਛੇਤੀ ਹਰ ਚੀਜ਼ ਜਿਹੜੀ ਹੈ ਪਤਾ ਲੱਗ ਜਾਂਦੀ ਹੈ। ਇਸ ਕਰਕੇ ਇਹ ਸੈਟਲ ਹੋ ਜਾਣਾ ਚਾਹੀਦਾ ਸੀ ਬਹੁਤ ਜਲਦੀ।
ਹੂੰ
ਜਿਹੜਾ ਨਹੀਂ ਸੈਟਲ ਹੋਇਆ, ਇਹਦੇ ਪਿੱਛੇ ਜ਼ਰੂਰ ਕੋਈ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਪਾਕਿਸਤਾਨ ਦੇ ਵਿੱਚ ਜਿਹੜੀ, ਜਿਵੇਂ ਮੈਂ ਕਿਹਾ ਕਿ ਉਥਲ ਪੁਥਲ, ਹਲਚਲ, ਮਿਸਅੰਡਰਸਟੈਂਡਿੰਗ ਇੱਕ ਦੂਜੇ ਦੇ ਨਾਲ।
ਹੂੰ ਹੂੰ
ਦੇਖੋ, ਪਲੀਜ਼ ਅੰਡਰਸਟੈਂਡ ਕਿ ਪਾਕਿਸਤਾਨ ਇਸ ਪੋਜੀਸ਼ਨ 'ਚ ਹੀ ਨਹੀਂ ਕਿ ਉਹ ਇਹਨੂੰ ਐਸਕੇਲੇਟ ਕਰਦਾ।
ਹੂੰ ਜੀ।
ਅਸੀਂ ਤੇ ਕਹਿਤਾ ਵੀ ਤੇ ਜੇ ਤੁਸੀਂ ਅਗਲੇ ਲੈਵਲ ਤੇ ਜਾਣਾ ਹੈ ਤੇ ਫਿਰ ਉਹਦਾ ਜਵਾਬ ਇਹੋ ਜਿਹਾ ਮਿਲੇਗਾ ਕਿ ਜਿਹਦੇ ਵਾਸਤੇ ਸ਼ਾਇਦ ਤੁਹਾਡੀਆਂ ਪੁਸ਼ਤਾਂ ਯਾਦ ਰੱਖਣਗੀਆਂ ਵੀ ਕਿੰਨੀ ਤਬਾਹੀ ਮਚਾਈ ਗਈ ਹੈ ਤੇ ਤੁਹਾਡੇ ਇਕਨੋਮਿਕ ਹਾਲਾਤ ਇਹੋ ਜਿਹੇ ਨੇ, ਮਿਲੀਟਰੀਲੀ ਅਸੀਂ ਤੁਹਾਡੇ ਨਾਲੋਂ ਫਾਰ ਸੁਪੀਰੀਅਰ ਹਾਂ, ਜੀਓਗ੍ਰਾਫਿਕਲੀ ਤੁਸੀਂ 1/5 ਹੋ, economically we are 10 times your this thing, ਔਰ ਤੁਸੀਂ ਭਿੱਖ ਮੰਗੇ ਹੋ, ਮੰਗ ਮੰਗ ਕੇ ਗੁਜ਼ਾਰਾ ਕਰਦੇ ਹੋ।
ਹੂੰ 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 ਹੂੰ
ਬਲੋਚਿਸਤਾਨ ਤੇ ਖਾਈਬਰ ਪਖਤੂਨਖਵਾ ਵੀ ਤੇ ਸਿੰਧ, ਉਹਦੇ ਚ ਕੀ ਹਾਲਾਤ ਨੇ?
ਹੂੰ
ਇਹੋ ਜਿਹੇ ਜਿਹੜੇ ਹਾਲਾਤ ਨੇ ਜਿਹਦੇ ਚ ਇੰਨੀ ਮਹਿੰਗਾਈ ਦਾ ਬੁਰਾ ਹਾਲ, ਆਮ ਆਦਮੀ ਜਿਹੜਾ ਉਹ ਆਰਮੀ ਦੇ ਖਿਲਾਫ ਇੰਨਾ ਜ਼ਿਆਦਾ ਹੈ।
ਹੂੰ
ਤੁਸੀਂ ਆਮ ਆਦਮੀ ਦੇ ਦੇਖੋ, ਮੈਂਬਰ ਪਾਰਲੀਮੈਂਟ ਜਦੋਂ ਆਪਣੇ ਪ੍ਰਧਾਨ ਮੰਤਰੀ ਨੂੰ ਸਿੱਧਾ ਕਹਿ ਸਕਦੇ, ਤੂੰ ਬੁਜ਼ਦਿਲ ਹੈ, ਤੂੰ ਮੋਦੀ ਦਾ ਨਾਂ ਨਹੀਂ ਲੈ ਸਕਦਾ।
ਜੀ।
ਔਰ ਕੋਈ ਕੋਈ ਮੈਂਬਰ ਪਾਰਲੀਮੈਂਟ ਉੱਥੇ ਗੱਲ ਕਰਦਾ ਕਰਦਾ ਰੋ ਪੈਂਦਾ ਹੈ ਔਰ ਖੁਦਾ ਨੂੰ ਯਾਦ ਕਰਦੇ ਨੇ ਵੀ ਤੁਹਾਨੂੰ ਖੁਦਾ ਬਚਾ ਲੈ।
ਜੀ।
ਇਹੋ ਜਿਹੇ ਹਾਲਾਤ ਦੇ ਵਿੱਚ ਕਿਸੇ ਇਹ ਫੂਲ ਹਾਰਡੀਨੈਸ ਜਿਹੜੀ ਹੈ ਨਾ, ਉਹ general Munir the, because he is the son of a Mullah, ਮਦਰਸੇ 'ਚ ਪੜਿਆ ਹੋਇਆ ਹੈ, ਲਾਈਕ ਜ਼ਿਆਉਲ ਹਕ।
ਹੂੰ ਹੂੰ
ਜ਼ਿਆਉਲ ਹਕ ਵੀ ਇੱਕ ਮੁੱਲਾ ਦਾ ਬੇਟਾ ਸੀ ਤੇ ਉਹਨੇ ਦੇਖੋ ਕੀ ਕੀਤਾ। ਜਿਹੜੀ ਰੈਡੀਕਲਾਈਜੇਸ਼ਨ ਸੀ ਨਾ, ਇਸਲਾਮਾਈਜੇਸ਼ਨ, ਉਹ ਜ਼ਿਆਉਲ ਹਕ ਨੇ ਬੜੀ ਬੁਰੀ ਤਰ੍ਹਾਂ ਕੀਤੀ।
ਜੀ।
ਉਹਦੇ ਬਾਅਦ ਇਹ ਚੱਲਦਾ ਆ ਰਿਹਾ ਔਰ ਉਹ ਬੰਗਲਾਦੇਸ਼ ਬਣਾਤਾ ਉਹਨੇ ਜ਼ਿਆਉਲ ਹੱਕ ਨੇ।
ਬਿਲਕੁਲ ਸਰ, ਜਿਵੇਂ ਤੁਸੀਂ ਵਿਸਥਾਰ ਨਾਲ ਦੱਸਿਆ ਕਿ ਆਖਰਕਾਰ ਪਾਕਿਸਤਾਨ ਦੇ ਹਾਲਾਤ ਕਿਸ ਤਰੀਕੇ ਦੇ ਨੇ, ਸਿੱਧੀ ਲੜਾਈ ਪਾਕਿਸਤਾਨ ਲੜਨ ਦੀ ਤਾਕਤ ਦੇ ਵਿੱਚ ਨਹੀਂ, ਉਹ ਸਹਿਣ ਹੀ ਨਹੀਂ ਕਰ ਸਕਦਾ, ਅਫੋਰਡ ਹੀ ਨਹੀਂ ਕਰ ਸਕਦਾ। ਸਰ, ਮੇਰਾ ਆਖਰੀ ਸਵਾਲ ਹੈ, ਜੇਕਰ ਪਹਿਲਗਾਮ ਅੱਤਵਾਦੀ ਹਮਲੇ ਤੋਂ ਲੈ ਕੇ ਸੀਜ਼ਫਾਇਰ ਜੰਗਬੰਦੀ ਦੇ ਫੈਸਲੇ ਤੱਕ ਦੀ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਬਦਲਾ ਲਿਆ ਗਿਆ, ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਅੱਤਵਾਦੀਆਂ 9 ਟਿਕਾਣਿਆਂ ਨੂੰ ਤਬਾਹ ਕੀਤਾ ਗਿਆ, ਉਸ ਤੋਂ ਬਾਅਦ ਜਿਵੇਂ ਬੁਖਲਾਹਟ ਦੇ ਵਿੱਚ ਪਾਕਿਸਤਾਨ ਨੇ ਸਰਹੱਦੀ ਇਲਾਕਿਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਚ ਭਾਰਤੀ ਸੈਨਾ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ। ਇਸ ਦੇ ਵਿਚਾਲੇ ਸਰ, ਇਸ ਬਾਰੇ ਵੀ ਜ਼ਰੂਰ ਵਿਸਥਾਰ ਦੇ ਨਾਲ ਜਾਣਕਾਰੀ ਦਿਓ, ਜੋ ਕਿ ਭਾਰਤ ਦਾ ਇਹ ਡਿਫੈਂਸ ਸਿਸਟਮ ਹੈ ਜਿਸ ਦਾ ਕਿ ਵਾਰ-ਵਾਰ ਚਰਚਾ ਵੀ ਹੋ ਰਹੀ ਹੈ, ਹਰ ਕੋਈ ਸਲੂਟ ਵੀ ਕਰ ਰਿਹਾ, ਸਜਦਾ ਵੀ ਕਰ ਰਿਹਾ ਕਿ ਕਿਵੇਂ S-400 ਦੀ ਮਦਦ ਦੇ ਨਾਲ ਹਰ ਹਮਲੇ ਨੂੰ, ਹਰ ਅਟੈਕ ਨੂੰ ਭਾਰਤੀ ਸੈਨਾ ਨੇ ਨਾਕਾਮ ਕੀਤਾ। ਇਸ ਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜਾ S-400 ਅਸੀਂ ਰਸ਼ੀਆ ਤੋਂ ਲਿਆ ਹੈ, ਇਹ S-300 ਦਾ ਹਾਇਰ ਵਰਸ਼ਨ ਹੈ, ਜਿਹੜਾ ਲੇਟੈਸਟ ਵਰਸ਼ਨ ਸੀ।
ਜੀ।
ਔਰ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਇਹਨੂੰ ਅਕਵਾਇਰ ਕਰ ਰਹੇ ਸੀ, ਅਮਰੀਕਾ ਨੇ ਬੜਾ ਪ੍ਰੈਸ਼ਰ ਪਾਇਆ ਸੀ and I salute the Prime Minister for that ਕਿ he withstood that pressure ਔਰ ਉਹਨਾਂ ਨੇ ਕਿਹਾ ਵੀ ਨਹੀਂ, ਇਹ ਤਾਂ ਲੈਣਾ ਹੀ ਲੈਣਾ ਹੈ।
ਹੂੰ ਹੂੰ
ਔਰ ਦਿਸ ਇਜ਼ ਇਹਦਾ ਕੈਪੇਬਿਲਿਟੀ 500 ਕਿਲੋਮੀਟਰ ਤੱਕ, 400 ਕਿਲੋਮੀਟਰ ਤੱਕ ਟਰੈਕ ਕਰ ਲੈਣਾ ਔਰ 36 ਟਾਰਗੇਟਸ ਨੂੰ ਸਾਈਮਲਟੇਨੀਅਸਲੀ ਉਹਨਾਂ ਨੂੰ ਹਿੱਟ ਕਰਨ ਦੀ ਐਬਿਲਿਟੀ ਜਿਹੜੀ ਹੈ, ਔਰ ਅਲੱਗ-ਅਲੱਗ ਲੈਵਲ ਦੇ ਉੱਤੇ 20-30 ਕਿਲੋਮੀਟਰ ਤੱਕ, 100 ਕਿਲੋਮੀਟਰ ਤੱਕ, 200 ਕਿਲੋਮੀਟਰ ਤੱਕ, 400 ਕਿਲੋਮੀਟਰ ਤੱਕ।
ਜੀ। ਹੂੰ ਜੀ। ਹੂੰ ਹੂੰ
ਸੋ ਇਹ ਮੈਂ ਸਮਝਦਾ ਕਿ ਇਜ਼ਰਾਈਲ ਦਾ ਜਿਹੜਾ ਆਇਰਨ ਡੋਮ ਹੈ ਨਾ, ਦਿਸ ਅਲਾਂਗ ਵਿਦ ਆਕਾਸ਼, ਆਕਾਸ਼ ਜਿਹੜਾ ਮਿਸਾਈਲ ਸਿਸਟਮ ਹੈ, ਮੈਂ ਇੱਕ ਚੀਜ਼ ਜ਼ਰੂਰ ਮੈਂਸ਼ਨ ਕਰਨਾ ਚਾਹੁੰਦਾ ਹਾਂ ਕਿ 1982-83 ਵਿੱਚ ਸਾਡੇ ਪੂਰਵ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਨੇ ਇੱਕ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਇੰਟੀਗ੍ਰੇਟਿਡ ਮਿਸਾਈਲ ਡਿਫੈਂਸ ਸਿਸਟਮ।
ਜੀ। ਹੂੰ ਜੀ। ਹੂੰ
ਔਰ ਕਿਉਂਕਿ ਮੈਂ ਉਹਨਾਂ ਨਾਲ ਥੋੜਾ ਜਿਹਾ ਕੰਮ ਕੀਤਾ ਹੈ, ਮੈਂ ਆਕਾਸ਼ ਦੇ ਉੱਤੇ ਕੰਮ ਨਹੀਂ ਕੀਤਾ ਪਰ ਉਹਨਾਂ ਨਾਲ ਅਦਰਵਾਈਜ਼ ਮੈਂ ਕੰਮ ਕੀਤਾ, ਤੇ ਮੈਨੂੰ ਪਤਾ ਹੈ ਕਿ ਉਹਨਾਂ ਨੇ ਜਦੋਂ ਆਕਾਸ਼ ਨੂੰ ਡਿਵੈਲਪ ਕਰਨ ਦੀ ਜਾਂ ਉਹਨਾਂ ਨੇ ਨਾਂ ਰੱਖੇ ਸਨ ਜਿਵੇਂ ਐਲੀਮੈਂਟਸ ਆਫ ਅਰਥ, ਉਹ ਅਗਨੀ ਰੱਖਦੇ ਸਨ, ਪ੍ਰਿਥਵੀ ਰੱਖਦੇ ਸਨ, ਨਾਗ ਤੇ ਆਕਾਸ਼ ਵਗੈਰਾ।
ਜੀ।
ਆਕਾਸ਼ ਇੱਕ ਇੰਨਾ ਵਧੀਆ ਸਿਸਟਮ ਨਿਕਲਿਆ, ਹੁਣ ਪ੍ਰੂਵ ਹੋਇਆ ਹੈ ਕਿ ਆਕਾਸ਼ ਨੇ ਮਿਲ ਕੇ ਤੇ ਨਾਲ ਇਹਦੇ S-400 ਨੇ।
ਜੀ ਜੀ
ਇੱਕ ਹੋਰ ਚੀਜ਼ ਅੱਜ ਪਰਮਿੰਦਰ ਜੀ ਜਿਹੜੀ ਬੜੀ ਇੰਟਰਸਟਿੰਗ ਹੈ, ਉਹ ਹੈ ਕਿ ਇੰਡੀਅਨ ਆਰਮ ਫੋਰਸ ਜਿਹੜੇ ਨਾ, ਉਹ ਮਾਰਲ ਪ੍ਰੋਫੈਸ਼ਨਲਿਜ਼ਮ ਵਿੱਚ ਵਿਸ਼ਵਾਸ ਕਰਦੇ ਨੇ।
ਹੂੰ ਹੂੰ
ਮਾਰਲ ਪ੍ਰੋਫੈਸ਼ਨਲਿਜ਼ਮ ਤੇ ਅਸੀਂ ਜਦੋਂ ਅਟੈਕ ਕੀਤਾ, ਉਹਨਾਂ ਦੇ 9 ਦੋ ਟੈਰਰਿਸਟ ਹਾਈਡਆਊਟ ਤੇ ਅਟੈਕ ਕੀਤਾ।
ਹੂੰ ਬਿਲਕੁਲ।
ਅਸੀਂ ਮਿਲਟਰੀ ਐਸਟੈਬਲਿਸ਼ਮੈਂਟ ਦੇ ਉੱਤੇ ਬਿਲਕੁਲ ਅਟੈਕ ਕੀਤਾ, ਕੋਈ ਕੋਲੈਟਰਲ ਡੈਮੇਜ ਨਹੀਂ ਹੋਣ ਦਿੱਤਾ ਕਿਸੇ ਸਿਵਲ ਬੰਦੇ ਦੇ ਉੱਤੇ ਕੋਈ।
ਹੂੰ ਹੂੰ
ਉਹਨਾਂ ਨੇ ਜਦੋਂ ਅਟੈਕ ਕੀਤਾ, 300-400 ਡਰੋਨ ਭੇਜਤੇ 36 ਸ਼ਹਿਰਾਂ ਦੇ ਵਿੱਚ, ਸਾਡੇ ਸਕੂਲਾਂ ਦੇ ਉੱਤੇ, ਸਾਡੇ
ਬਿਲਕੁਲ, ਆਰਮੀ ਏਰੀਏ ਨੂੰ ਟਾਰਗੇਟ ਕੀਤਾ ਗਿਆ, ਆਮ ਲੋਕਾਂ ਨੂੰ ਟਾਰਗੇਟ ਕੀਤਾ ਗਿਆ, ਆਮ ਨਾਗਰਿਕਾਂ ਤੇ ਸਿੱਧੇ ਤੌਰ ਤੇ ਹਮਲਾ ਕੀਤਾ ਗਿਆ।
ਰਿਹਾਇਸ਼ੀ ਏਰੀਆ ਦੇ ਉੱਤੇ ਕਰਕੇ ਤੇ ਨੁਕਸਾਨ ਹੋਇਆ ਵੀ ਹੈ, ਸਾਡਾ ਜਾਨ ਮਾਲ ਦਾ ਨੁਕਸਾਨ ਹੋਇਆ ਹੈ, let's accept that.
ਜੀ। ਹੂੰ
ਪਰ ਇਹਦਾ ਮਤਲਬ ਹੈ ਕਿ ਇਹ armed forces, they do not have any moral integrity.
ਹੂੰ
ਉਹਨਾਂ ਚੀਜ਼ਾਂ ਨੂੰ, ਜਿਹੜੀ ਬੇਸਿਕ ਫੰਡਾਮੈਂਟਲ ਚੀਜ਼ਾਂ ਨੇ, ਚਾਹੇ ਉਹ ਜਨੀਵਾ ਕਨਵੈਨਸ਼ਨ ਹੋਏ ਜਾਂ ਦੂਜੀਆਂ ਕਨਵੈਨਸ਼ਨ ਹੋਣ, ਉਹਨਾਂ ਦੀ ਤੇ ਉਹ ਪਰਵਾਹ ਨਹੀਂ ਕਰਦਾ।
ਜੀ।
ਕੋਈ ਰੂਲ ਰੈਗੂਲੇਸ਼ਨ ਸਿਸਟਮ ਉਹਦੇ ਬਾਰੇ ਤੇ ਉਹ ਸੋਚਦਾ ਹੀ ਨਹੀਂ।
ਹੂੰ
ਉਹ ਤਾਂ ਕਹਿੰਦਾ ਵੀ ਕੁਝ ਵੀ ਕਰ ਕਰੋ। ਔਰ ਇਹੋ ਜਿਹੀ ਬੇਵਕੂਫ ਜਿਹੜੀ ਨੇਸ਼ਨ ਹੁੰਦੀ ਹੈ ਨਾ, ਮੈਨੂੰ ਲੱਗਦਾ ਹੈ ਉਹ ਆਪਣੇ ਹੀ ਬੇਵਕੂਫੀਆਂ ਦੇ ਬੋਝ ਹੇਠਾਂ, ਉਹ ਇੱਕ ਕਹਿੰਦੇ ਨਾ, ਵਿਨਾਸ਼ ਕਾਲੇ ਵਿਪਰੀਤ ਬੁੱਧੀ, ਉਹ ਆਪਣੇ ਹੀ ਬੋਝ ਹੇਠਾਂ ਹੌਲੀ ਹੌਲੀ ਦੱਬ ਕੇ ਖਤਮ ਹੋ ਜਾਏਗੀ, ਕਿਉਂਕਿ ਬਲੋਚਿਸਤਾਨ ਅਲੱਗ ਹੋ ਗਿਆ, ਸਿੰਧ ਅਲੱਗ ਹੋ ਗਿਆ, ਸਿਰਫ ਸ਼ਾਇਦ ਫਿਊਚਰ ਦਾ ਜਿਹੜਾ ਪਾਕਿਸਤਾਨ ਹੈ ਉਹ ਸਿਰਫ ਪੰਜਾਬ ਹੋਏਗਾ, ਬਾਕੀ ਸਾਰੇ ਜਿਹੜੇ ਹਿੱਸੇ ਨੇ ਉਹ ਡਿਸਇੰਟੀਗ੍ਰੇਟ ਹੋਣ ਦੀ ਕਗਾਰ ਦੇ ਉੱਤੇ ਆਏ ਹੋਏ ਨੇ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ, ਠੀਕ ਹੈ।